ਪਿਆਰੇ ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੀ ਆਗੂ ਕਮਲਜੀਤ ਢਿੱਲੋਂ ਹਨ। ਉਹਨਾਂ ਨਾਲ ਗੱਲ ਕਰਾਂਗੇ vinesh phogat ਬਾਰੇ। ਕਿੱਥੇ ਸੋਨ ਤਗਮਾ ਆਉਣ ਦੀਆਂ ਹਰ ਪਾਸੇ ਚਰਚਾ ਸੀ, ਪਰ ਅਖੀਰ ਦੇ ਵਿੱਚ ਡਿਸਕੁਆਲੀਫਾਈ ਹੋ ਕੇ ਬਾਹਰ ਆਉਣਾ ਪੈ ਗਿਆ। ਇਸ ਮੁੱਦੇ ਨੂੰ ਲੈ ਕੇ ਹਰ ਪਾਸੇ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਬਹੁਤ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਉਹਦੇ ਨਾਲ ਧੋਖਾ ਹੋਇਆ, ਉਹਦੇ ਖਿਲਾਫ ਬਹੁਤ ਵੱਡੀ ਸਾਜ਼ਿਸ਼ ਹੋਈ ਹੈ। ਤੇ ਕਮਲਜੀਤ ਢਿੱਲੋਂ ਭਾਰਤੀ ਮਹਿਲਾ ਫੈਡਰੇਸ਼ਨ ਦੇ ਕੌਮੀ ਆਗੂ ਨੇ। ਉਹਨਾਂ ਨੇ ਉਸ ਸਮੇਂ ਉਸ ਅੰਦੋਲਨ 'ਚ ਹਿੱਸਾ ਲਿਆ ਸੀਗਾ ਜਦੋਂ vinesh phogat ਦਿੱਲੀ ਦੇ ਜੰਤਰ ਮੰਤਰ ਵਿਖੇ ਅੰਦੋਲਨ ਕਰ ਰਹੀਆਂ ਸੀਗੀਆਂ। ਤੇ ਅਸੀਂ ਇਸ ਨੁਕਤਾ ਨਿਗਾਹ ਤੋਂ ਦੇਖਾਂਗੇ ਕਿ ਉਹਨਾਂ ਨੂੰ ਅੰਦੋਲਨ ਕਰਨ ਦੇ ਕਰਕੇ ਜਿਹੜਾ brij ਸ਼ਰਨ ਭੂਸ਼ਣ ਸਿੰਘ ਦੇ ਖਿਲਾਫ ਕੀਤਾ ਸੀਗਾ, ਜਿਹੜਾ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ, ਉਹਦੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ, ਜਾਂ ਕਈ ਤਰ੍ਹਾਂ ਦੇ ਗੱਲਾਂ ਜਿਹੜੀਆਂ ਉਹਨਾਂ ਦੇ ਬਾਰੇ ਹੋ ਰਹੀਆਂ ਹੋ ਰਹੀਆਂ ਨੇ। ਤੇ ਇੱਕ ਉਹਨਾਂ ਨੇ ਆਪ ਪੱਤਰ ਲਿਖਿਆ ਸੀਗਾ ਜਿਹੜਾ ਉੱਨੀ ਅਪ੍ਰੈਲ ਦੀ ਜਿਹਦੇ ਤੇ ਡੇਟ ਪਈ ਹੋਈ ਹੈ, ਜਿਹਦੇ 'ਚ ਉਹਨਾਂ ਨੇ ਕਈ ਕਿਸਮ ਦੇ ਖਦਸ਼ੇ ਜ਼ਾਹਰ ਕੀਤੇ ਸੀਗੇ ਕਿ ਸਾਰੇ ਉਹਦੇ ਆਲੇ ਦੁਆਲੇ ਜਿਹੜੇ ਬੰਦੇ ਆ, ਉਹ ਉਹਨੇ ਇਹੀ ਕਿਹਾ ਸੀ ਵੀ ਭਾਰਤੀ ਜਿਹੜੀ ਕੁਸ਼ਤੀ ਫੈਡਰੇਸ਼ਨ ਉਹਦੇ ਜਿਹੜੇ ਸਾਬਕਾ ਪ੍ਰਧਾਨ ਨੇ ਉਹਦੇ ਹੀ ਆਲੇ ਦੁਆਲੇ ਨੇ, ਤੇ ਇਸ ਕਰਕੇ ਉਹਨੂੰ ਕਈ ਕਿਸਮ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਤੇ ਢਿੱਲੋਂ ਜੀ, ਤੁਸੀਂ ਇਹ ਸਾਰੇ ਵਾਦ ਵਿਵਾਦ ਦੇ ਉੱਪਰ ਕੀ ਕਹਿਣਾ ਚਾਹੁੰਦੇ ਆ? ਇਹ ਸਾਜ਼ਿਸ਼ ਦਾ ਸ਼ਿਕਾਰ ਹੋਈ ਦੇਸ਼ ਦੀ ਧੀ, ਜਾਂ ਕੀ ਉਹ ਉਹਦੇ ਵੇਟ ਅਚਾਨਕ ਵੱਧ ਜਾਣ ਦਾ ਕੀ ਮਾਮਲਾ ਕੀ ਹੈ? ਉਹਨੇ ਸਾਰੀ ਰਾਤ ਯਤਨ ਕੀਤੇ ਵੀ ਵੇਟ ਘਟਾਇਆ ਜਾਵੇ, ਪਰ ਸਫਲਤਾ ਨਹੀਂ ਮਿਲੀ ਤੇ ਸੌ ਗ੍ਰਾਮ ਵਜਨ ਕਰਕੇ ਉਹਨੂੰ ਜਿਹੜਾ ਡਿਸਕੁਆਲੀਫਾਈ ਹੋਣਾ ਪੈ ਗਿਆ।
ਜੰਮੂ ਜੀ, ਸ਼ੁਕਰੀਆ ਆਪਣੇ ਦਰਸ਼ਕਾਂ ਦੇ ਰੂਬਰੂ ਕਰਨ ਲਈ। ਅਹ ਇੱਕ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਖਾਸ ਕਰਕੇ ਓਲੰਪ ਆਲ ਜਿਹੜੀ ਸਾਡੀ ਹਿੰਦੁਸਤਾਨ ਦੀ ਓਲੰਪਿਕ ਐਸੋਸੀਏਸ਼ਨ ਉਹਦੇ ਲਈ, ਔਰ ਸਮੁੱਚਾ ਜਿਹੜਾ ਸਾਡਾ ਮਹਾਕੁੰਭ ਹੁੰਦਾ ਹੈ ਖੇਡਾਂ ਦਾ ਓਲੰਪਿਕ, ਸਾਰੇ ਸੰਸਾਰ ਦਾ ਮਹਾਕੁੰਭ ਹੈ ਉਹ, ਉਹਨਾਂ ਦੇ ਲਈ ਵੀ, ਤੇ ਖਾਸ ਕਰਕੇ ਜਿਹੜੀ ਸਾਡੀ ਵਿਨੇਸ਼ ਹੈ ਫੋਗਟ, ਜਿਹੜੀ ਪਿਛਲੇ ਵੀਹ ਸਾਲ ਤੋਂ ਕੁਸ਼ਤੀ ਦੇ ਵਿੱਚ ਲੱਗੀ ਹੋਈ ਹੈ, ਪੱਚੀ ਸਾਲ ਕੋਈ ਕਹਿ ਰਿਹਾ, ਚੌਵੀ ਸਾਲ ਤੋਂ, ਪੰਜ ਛੇ ਸਾਲ ਦੀ ਸੀ ਜਦੋਂ ਦੀ ਕੁਸ਼ਤੀ ਦੇ ਵਿੱਚ ਉਹ ਆਪਣੀ ਜਿਹੜੀ ਪ੍ਰੈਕਟਿਸ ਕਰ ਰਹੀ ਹੈ। ਉਹਦੀ ਜਿਹੜੀ ਉਹਦੀ ਬਚਪਨ ਦੀ ਯਾਤਰਾ, ਉਹਦੀ ਜਵਾਨੀ ਦੀ ਯਾਤਰਾ ਜਿਹੜੀ ਹੈ, ਉਹ ਉਸਨੂੰ ਅਸੀਂ ਜੇ ਅਗਰ ਧਿਆਨ ਚ ਕਰੀਏ ਤੇ ਉਹ ਪਹਿਲੇ ਦਿਨ ਤੋਂ ਸਟਰਗਲ ਕਰ ਰਹੀ ਹੈ। ਨੌ ਸਾਲ ਦੀ ਉਮਰ ਚ ਉਹਦਾ ਫਾਦਰ ਦੀ ਡੈਥ ਹੋ ਜਾਂਦੀ ਹੈ।
ਮੈਂ ਹੁਣ ਇਹ ਸਾਰੀਆਂ ਉਸਦੀਆਂ ਜਿਹੜੀ ਉਹਦੀ ਕਰਨੀ ਹੈ, ਜਿੰਨੀ ਉਹ ਜੂਝੀ ਹੈ ਸਾਰੀ ਜ਼ਿੰਦਗੀ, ਜਿੰਨੀ ਉਹਨੇ ਮਿਹਨਤ ਕੀਤੀ ਹੈ, ਉਸਦੇ ਪਿੱਛੇ ਉਸਦੇ ਜਿਹੜਾ ਰੈਸਲਰ, ਵੱਡੇ ਰੈਸਲਰ ਰਹੇ ਉਹਦੇ ਤਾਇਆ ਜੀ ਜਿਨ੍ਹਾਂ ਨੇ ਉਹਨੂੰ ਪਾਲਣ ਪੋਸ਼ਣ ਕੀਤਾ, ਉਹਨਾਂ ਦੀ ਮਿਹਨਤ, ਉਸਦੀ ਮਿਹਨਤ ਤੇ ਨਾਲ ਦੀ ਨਾਲ ਜਿਹੜੀ ਉਸਨੇ ਇੱਕ ਮੁਕਾਮ ਹਾਸਲ ਕੀਤਾ, ਉਹਨੂੰ ਅਸੀਂ ਸਜਦਾ ਕਰਦੇ ਹਾਂ। ਪਰ ਵੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪਹਿਲਾਂ ਉਹ ਜਨਵਰੀ ਚ ਜੰਤਰ ਮੰਤਰ ਤੇ ਬੈਠੀਆਂ, ਕਿਉਂਕਿ ਅਹ ਉਦੋਂ ਵੀ ਉਹਨੇ ਜੁਰਤ ਕੀਤੀ, ਉਹਦੇ ਵਿੱਚੋਂ ਉਸਦੀ ਉਸ ਕਰਮਠ ਸਾਧਨਾ ਦੀ ਤੇ ਖਾਸ ਕਰਕੇ ਦ੍ਰਿੜ ਨਿਸ਼ਚੇ ਵਾਲਾ ਜਿਹੜਾ ਉਹਦਾ ਸੁਭਾਅ ਹੈ, ਉਸਦੀ ਸ਼ਖਸੀਅਤ ਹੈ, ਉਸਦੇ ਦਰਸ਼ਨ ਹੋਏ। ਅਸੀਂ ਮੈਂ ਭਾਰਤੀ ਮਹਿਲਾ ਫੈਡਰੇਸ਼ਨ ਦੀ ਤਰਫ ਤੋਂ ਸਾਡਾ ਜਿਹੜਾ ਪੂਰੇ ਦਾ ਪੂਰਾ ਜਿਹੜਾ ਸਾਡਾ ਇੱਕ ਗਰੁੱਪ ਸੀ, ਸਾਡਾ ਡੈਲੀਗੇਸ਼ਨ ਸੀ, ਉਹ ਹਰ ਰੋਜ਼ ਜਿਹੜੀ ਉੱਥੋਂ ਦੀਆਂ ਲੋਕਲ ਔਰਤਾਂ ਬੀਬੀਆਂ ਨੇ ਸਾਡੀਆਂ ਦਿੱਲੀ ਦੀਆਂ ਤੇ ਸਮੁੱਚੇ ਹਿੰਦੁਸਤਾਨ ਨੂੰ ਪ੍ਰਤੀਨਿਧ ਕਰਨ ਵਾਲੀਆਂ ਉੱਥੇ ਪਹੁੰਚਦੀਆਂ ਰਹੀਆਂ। ਮੈਂ ਵੀ ਉੱਥੇ ਪੰਜ ਛੇ ਦਿਨ ਲਗਾਤਾਰ ਰਹੀ, ਫਿਰ ਹਰ ਹਫ਼ਤੇ ਬਾਅਦ ਜਾਣਾ, ਕਿਉਂਕਿ ਦੋ ਕੁ ਮਹੀਨੇ ਦਾ ਜਿਹੜਾ ਹੈ ਚੱਲਿਆ। ਤੇ ਅਠਾਈ ਮਈ ਨੂੰ ਜਿਸ ਤਰ੍ਹਾਂ ਬਰਬਰਤਾ ਦੇ ਨਾਲ ਜਦੋਂ ਉਹ ਨਵੀਂ ਪਾਰਲੀਮੈਂਟ ਵੱਲ ਮਾਰਚ ਉਹਨਾਂ ਨੇ ਸ਼ੁਰੂ ਕੀਤਾ, ਤਾਂ ਉਹਨਾਂ ਨੂੰ ਜ਼ਬਰਦਸਤੀ ਚੁੱਕ ਕੇ ਉਹ ਸਾਰੀਆਂ ਜਿਹੜੀਆਂ ਉਸਦੇ ਨਾਲ ਜ਼ੋਰ ਜ਼ਬਰਦਸਤੀ ਜਿਹੜੀ ਹੈ sakshi malik, ਇਹ ਜਿਹੜੀ vinesh phogat ਤੇ ਉਹਦੇ ਨਾਲ ਹੋਰ ਸਾਰੇ ਸਾਥੀ ਸਨ। ਤੇ ਮੈਂ ਉਹਨਾਂ ਨੂੰ ਦੂਰੋਂ ਦੂਰੋਂ ਨਹੀਂ, ਉਸਨੂੰ ਬਹੁਤ ਨੇੜਿਓਂ ਜਾਣਿਆ, ਉਹਦੇ ਨਾਲ ਗੱਲਬਾਤ ਹੋਈ ਤੇ ਉਸ ਵੇਲੇ ਵੀ ਬਹੁਤ ਔਰਤਾਂ ਜਿਹੜੀਆਂ ਮਹਿਲਾ ਫੈਡਰੇਸ਼ਨ ਦੀਆਂ ਤੇ ਬਾਕੀ ਹਿੰਦੁਸਤਾਨ ਦੀਆਂ ਜਥੇਬੰਦੀ ਦੀਆਂ ਔਰਤਾਂ ਉਹਨਾਂ ਦੇ ਨਾਲ ਖੜੀਆਂ। ਇਹ ਇਸ ਕੁੜੀ ਨੇ ਯੌਨ ਸ਼ੋਸ਼ਣ ਜਿਹੜਾ ਕਿ ਉਹਨਾਂ ਨੇ ਜਿਹੜਾ ਉਹਦਾ ਹੈੱਡ ਸੀ ਉਹਦੇ ਖਿਲਾਫ ਜਿਹੜਾ ਧਰਨਾ ਮੁਜ਼ਾਹਰਾ ਕੀਤਾ, ਜਦੋਂ ਕਿ ਪਹਿਲਾਂ ਉਹਨਾਂ ਨੇ ਜਨਵਰੀ ਦੇ ਵਿੱਚ ਸ਼ੁਰੂ ਇੱਕ ਲਿਖਤੀ ਤੌਰ ਤੇ ਪ੍ਰਾਈਮ ਮਿਨਿਸਟਰ ਨੂੰ, ਹੋਮ ਮਿਨਿਸਟਰ ਨੂੰ, ਸਭ ਨੂੰ ਉਹਨਾਂ ਨੇ ਅਪੀਲਾਂ ਕੀਤੀਆਂ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਤੇ ਆਖਰ ਤੇ ਜਿਹੜਾ ਹੈ ਅਪ੍ਰੈਲ ਦੇ ਵਿੱਚ ਉਹ ਉੱਥੇ ਧਰ ਜੰਤਰ ਮੰਤਰ ਦੇ ਧਰਨੇ ਤੇ ਬੈਠ ਗਈਆਂ। ਇਹ ਸਾਡੀ ਸਿਆਸਤ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਉਹਨਾਂ ਨੇ ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਜਿਹੜਾ ਕਹਿੰਦਾ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਉਦੋਂ ਵੀ ਉਹਨਾਂ ਨੇ ਉਹਦੀ ਗੱਲ ਨਹੀਂ ਸੁਣੀ।
ਢਿੱਲੋਂ ਜੀ, ਇੱਥੇ ਇੱਥੇ ਇੱਕ ਮੈਂ ਗੱਲ ਕਹਿਣੀ ਚਾਹੁੰਦਾ, ਕੱਲ ਦਿੱਲੀ ਦੇ ਵਿੱਚ ਇਸੇ ਕੇਸ ਦੀ ਸੁਣਵਾਈ ਸੀ ਤੇ ਜਿਹੜਾ ਸਰਕਾਰ ਦਾ ਵਕੀਲ ਆ ਉਹਨੇ ਇਹ ਕਹਿ ਕੇ ਸੁਣਵਾਈ 'ਚ ਪਾਰਟੀਸਪੇਟ ਕਰਨ ਤੋਂ ਨਾ ਕਰ ਦਿੱਤੀ। ਉਹਨਾਂ ਕਿਹਾ ਵੀ ਅੱਜ ਸਾਰਾ ਦੇਸ਼ ਜਿਹੜਾ ਫੋਗਾਟ ਦੇ ਨਾਲ ਆ ਤੇ ਅੱਜ ਇਹਦੇ ਤੇ ਕੋਈ ਆਰਗੂਮੈਂਟ ਨਹੀਂ ਕਰਨੀ, ਤੇ ਇਸ ਤਰੀਕੇ ਨਾਲ ਉਹ ਕੇਸ ਦੀ ਸੁਣਵਾਈ ਨਹੀਂ ਹੋਈ। ਜਿਹੜੇ ਉਹਨਾਂ ਦੇ ਹੋਰ ਮਤਲਬ ਮਸਲੇ ਨੇ, ਉਹ ਉਹਨਾਂ ਦੀ ਗੱਲ ਜਿਹੜੀ ਹੈ ਚਾਰੇ ਪਾਸੇ ਹੋ ਰਹੀ ਹੈ।
ਹੂੰ ਹੂੰ
ਮਤਲਬ ਸੋਸ਼ਲ ਮੀਡੀਆ ਜਿਹੜਾ ਦੇਸ਼ ਦਾ ਉਹ ਭਰਿਆ ਪਿਆ ਇਹਨਾਂ ਖਬਰਾਂ ਨਾਲ। ਕੋਈ ਬਹੁਤ ਸਾਰੇ ਮਤਲਬ ਮੈਜੋਰਟੀ ਜਿਹੜਾ ਉਹ ਇਸ ਗੱਲ ਦੇ ਖਿਲਾਫ ਹੈ ਤੇ ਇਸ ਗੱਲ ਵੱਲ ਨੂੰ ਸੰਕੇਤ ਕਰ ਰਿਹਾ ਵੀ ਇਹਦੇ ਪਿੱਛੇ ਸਾਜ਼ਿਸ਼ ਹੈ। ਤੇ ਤੁਸੀਂ ਗੱਲ ਅੱਗੇ ਆਪਣੀ ਕੰਟੀਨਿਊ ਕਰੋ, ਮੈਂ ਇੱਕ ਜਿਹੜੀ ਹੈ ਕੱਲ ਅਦਾਲਤ ਦਾ ਮਸਲਾ ਜਿਹੜਾ ਉਹ ਕਰਨਾ ਚਾਹੁੰਦਾ ਸੀ ਵਿੱਚ।
ਜੀ ਮੈਂ ਇਹ ਬੈਕਗ੍ਰਾਉਂਡ ਇਸ ਕਰਕੇ ਦਿੱਤੀ ਹੈ ਕਿ ਇਹ ਸਾਰਿਆਂ ਨੂੰ ਸਾਨੂੰ ਪਤਾ ਹੈ, ਅਸੀਂ ਦੁਬਾਰਾ ਇਹਨੂੰ ਯਾਦ ਕਰੀਏ ਉਸ ਦੀ ਸਾਧਨਾ ਨੂੰ। ਪਰ ਹੁਣ ਜਦੋਂ ਉਸਨੇ ਉਦੋਂ ਵੀ ਉਹਨੇ ਇਹ ਗੱਲ ਕਿਹਾ ਸੀ, ਜਦੋਂ sakshi malik ਨੇ ਕਿਹਾ ਕਿ ਮੈਂ ਸੰਨਿਆਸ ਲੈ ਰਹੀ ਹਾਂ ਰੈਸਲਿੰਗ ਤੋਂ, ਕੁਸ਼ਤੀ ਤੋਂ, ਤੇ ਉਸਨੇ ਕਿਹਾ ਸੀ ਕਿ ਉਹ ਇੰਨੀ ਕੁ, ਮੈਂ ਉਸਨੂੰ ਬੜਾ ਨੇੜਿਓਂ ਦੇਖਿਆ, ਗੱਲਬਾਤ ਕੀਤੀ, ਉਹ ਬਹੁਤ ਸੀਰੀਅਸ ਸੰਜੀਦਾ ਕਿਸਮ ਦੀ ਕੁੜੀ ਹੈ, ਉਹ ਬਹੁਤ ਨਾ ਜ਼ਿਆਦਾ ਬੋਲਦੀ ਹੈ। ਉਸ ਦੌਰ ਦੇ ਵਿੱਚ ਵੀ ਜਦੋਂ ਉਹ ਉੱਥੇ ਧਰਨੇ ਤੇ ਬੈਠੀ ਸੀ, ਉਹ ਸਵੇਰੇ ਪੰਜ ਵਜੇ ਚਾਰ ਵਜੇ ਉੱਠ ਕੇ ਆਪਣੀ ਜਿਹੜੀ ਹੈ ਪ੍ਰੈਕਟਿਸ ਕਰਨ ਜਾਂਦੀ ਸੀ ਤੇ ਦਸ ਵਜੇ ਨੂੰ ਉਹ ਉੱਥੇ ਜੰਤਰ ਮੰਤਰ ਤੇ ਸ਼ਿਵਰ ਦੇ ਵਿੱਚ ਉਹ ਵਾਪਸ ਆ ਜਾਂਦੀ ਸੀ। ਸੋ ਉਸਨੇ ਉਦੋਂ ਵੀ ਕਿਹਾ ਸੀ ਕਿ ਮੈਂ ਜਿਹੜਾ ਹੈ ਜਾ ਕੇ ਜਿਹੜਾ ਹੈ ਮੈਦਾਨ ਦੇ ਵਿੱਚ ਆਪਣੀ ਕੁਸ਼ਤੀ ਦੇ ਵਿੱਚ ਟਰੈਕ ਦੇ ਉੱਤੇ ਜਾ ਕੇ ਦੱਸਾਂਗੀ, ਆਪਣੀ ਗੱਲ ਕਰਾਂਗੀ। ਹੁਣ ਹੈ ਹਿੰਦੁਸਤਾਨ ਦੀ ਜਿਹੜੀ ਜਿਹੜੀ ਕੁਸ਼ਤੀ ਸੰਘ ਹੈ ਜਾਂ ਸਾਡੀ ਓਲੰਪਿਕ ਐਸੋਸੀਏਸ਼ਨ ਹੈ, ਜਿਨ੍ਹਾਂ ਨੇ ਇਹਨਾਂ ਨੂੰ ਸਿਲੈਕਟ ਕਰਨਾ ਸੀ, ਪਹਿਲੀ ਗੱਲ ਤੇ ਕਿਉਂਕਿ ਇਹ ਗੱਲਾਂ ਇਸ ਕਰਕੇ ਜਾ ਰਹੀਆਂ ਨੇ ਸਰਕਾਰ ਵੱਲ, ਸਪੋਰਟਸ ਅਥਾਰਟੀ ਆਫ ਇੰਡੀਆ ਵੱਲ ਜਾਂ ਸਾਡੇ ਓਲੰਪਿਕ ਐਸੋਸੀਏਸ਼ਨ ਵੱਲ, ਖਾਸ ਕਰਕੇ ਕੁਸ਼ਤੀ ਕੁਸ਼ਤੀ ਸੰਘ ਵੱਲ ਇਸ ਕਰਕੇ ਜਾ ਰਹੀਆਂ ਕਿ ਉਹ ਤਰਵੰਜਾ ਕਿਲੋ ਜਿਹੜੀ ਹੈ ਕੁਸ਼ਤੀ ਖੇਡਦੀ ਸੀ, ਉਸ ਦੇ ਵਿੱਚ ਉਸ ਨੂੰ ਨਾ ਥਾਂ ਦੇ ਕੇ ਕਿਸੇ ਹੋਰ ਲੜਕੀ ਨੂੰ ਚੁਣ ਲਿਆ ਗਿਆ ਤੇ ਉਸਨੇ ਫਿਰ ਆਪਣੇ ਪੰਜਾਹ ਜਿਹੜਾ ਕਿਲੋ weight ਹੈ ਉਸ ਦੇ ਵਿੱਚ ਆਪਣੇ ਆਪ ਨੂੰ weight ਘਟਾ ਕੇ ਉਸ ਦੇ ਵਿੱਚ ਉਸਨੇ ਆਪਣੇ ਪ੍ਰੂਵ ਕੀਤਾ। ਦੂਸਰੀ ਗੱਲ ਇਹ ਹੈ ਕਿ ਜਿਹੜੀ ਇਹ ਹੁਣ ਕੇਵਲ ਹਿੰਦੁਸਤਾਨ ਦੀ ਵੱਡੀ ਸਾਡੀ ਜਿਹੜੀ ਰੈਸਲਰ ਨਹੀਂ ਹੈ, ਇਹ ਕੁਸ਼ਤੀ ਦੀ ਪਹਿਲਵਾਨ ਨਹੀਂ ਹੈ, ਸਗੋਂ ਇਹ ਹੁਣ ਜਿਹੜੀ ਸਾਡੇ ਸਮੁੱਚੇ ਸੰਸਾਰ ਦੇ ਵਿੱਚ ਜਿਸ ਨੂੰ ਬਿਆਸੀ ਵਾਰ ਕੋਈ ਹਰਾ ਨਹੀਂ ਸਕਿਆ, ਉਸ ਨੂੰ ਹਰਾ ਕੇ ਉਸਨੇ ਫਾਈਨਲ ਦੇ ਵਿੱਚ ਉਹ ਪਹੁੰਚੀ। ਇਸ ਕਰਕੇ ਮੈਂ ਅੱਜ ਉਹਨੂੰ ਇਹ ਕਹਾਂਗੀ ਕਿ ਉਹ ਇੱਕ ਜਿੰਦਾ ਸ਼ਹੀਦ ਹੈ, ਕਿਉਂਕਿ ਉੱਥੇ ਕਿਸ ਤਰੀਕੇ ਨਾਲ ਲੜਦੀ ਸਾਕਸ਼ੀ ਨੇ ਤਾਂ ਬੈਕ ਕਰ ਲਿਆ। ਹੁਣ ਵਿਨੋ ਵਿਨੇਸ਼ ਜਿਹੜੀ ਫੋਗਟ ਹੈ, ਇਹ ਕਿਸ ਤਰੀਕੇ ਨਾਲ ਲੜਦੀ ਜਦੋਂ ਕਿ ਉਸਦੇ ਆਪਣੇ ਹੀ ਉਸਦੇ ਵਿਰੁੱਧ ਹੋ ਗਏ, ਉਹਦੇ ਨਾਲ ਕੋਈ ਸਹੀ ਪਾਉਣ ਵਾਲਾ ਹੀ ਨਹੀਂ ਸੀ ਉਹਦੇ, ਕਿਉਂਕਿ ਜਿਹੜੀ ਅਪ੍ਰੈਲ ਦੇ ਵਿੱਚ ਉਸਦੀ ਅਹ ਚਿੱਠੀ ਆਈ ਸੀ ਉਦੋਂ ਵੀ ਔਰ ਉਸ ਤੋਂ ਪਹਿਲਾਂ ਵੀ ਜਿਹੜੇ ਬਹੁਤ ਸਾਰੇ ਲੋਕ ਸਨ ਸਾਡੇ ਜਿਹੜੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਦੇ ਵਿੱਚ ਹੁੰਦੇ ਨੇ, ਉਹ ਆਪਣੇ ਆਕਾਵਾਂ ਤੋਂ ਡਰਦੇ ਨੇ। ਉਹ ਪ੍ਰਾਈਮ ਮਿਨਿਸਟਰ ਤੋਂ ਵੀ ਡਰਦੇ ਹੋਣਗੇ, ਉਹ ਸਾਡੇ ਹੋਮ ਮਿਨਿਸਟਰ ਤੋਂ ਵੀ, ਕੁਸ਼ਤੀ ਸੰਘ ਦੇ ਪ੍ਰਧਾਨ ਤੋਂ ਵੀ। ਹੁਣ ਜੇ brij bhushan ਸਿੰਘ ਜਿਹੜਾ ਹੈ ਉਹ ਨਹੀਂ ਹੈ, ਉਸਦਾ ਬੇਟਾ ਕੁਸ਼ਤੀ ਸੰਘ ਦਾ ਪ੍ਰਧਾਨ। ਸੋ ਇਸ ਕਰਕੇ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਸਾਡੀ
ਮੈਨੂੰ ਐਗਜ਼ੈਕਟ ਦਾ ਨਹੀਂ ਪਤਾ ਵੀ ਉਹਦਾ ਬੇਟਾ ਜਾਂ ਸੰਜੇ ਸਿੰਘ ਕੋਈ ਹੈਗੇ ਜਿਹੜੇ ਕੁਸ਼ਤੀ ਸੰਘ ਦੇ ਪ੍ਰਧਾਨ ਨੇ।
ਉਹਦੇ ਉਹਦੇ ਕੁਨਬੇ ਚੋਂ ਹੀ ਹੈ ਕੋਈ, ਉਸਦਾ ਹੀ ਬੰਦਾ ਹੈ ਖਾਸ ਕਰਕੇ।
ਹਾਂਜੀ ਹਾਂ, ਬੰਦਾ ਉਸਦਾ ਪਰ ਬੇਟਾ ਨਹੀਂ।
ਸੋ ਹਾਂ, ਉਸਦੇ ਜਿਹੜਾ ਹੈ ਉਹਨਾਂ ਨੇ ਇੱਕ ਪੂਰੇ ਦਾ ਪੂਰਾ ਜਿਹੜਾ ਹੈ ਇੱਕ ਉੱਥੇ ਚੈਨਲ ਬਣਾਇਆ। ਹੁਣ ਸਵਾਲ ਇਸ ਕਰਕੇ ਉੱਠਦੇ ਹੈ ਕਿ ਸਾਡੇ ਪਾਰਲੀਮੈਂਟ ਦੇ ਵਿੱਚ ਸਵਾਲ ਇਹ ਪੁੱਛ ਦੱਸਣਾ ਇਹ ਸੀ ਪਾਰਲੀਮੈਂਟ ਨੂੰ ਕਿ ਉੱਥੇ ਕੀ ਵਾਪਰਿਆ, ਤੇ ਸਾਡਾ ਜਿਹੜਾ ਸਪੋਰਟਸ ਮਿਨਿਸਟਰ ਹੈ ਉਹ ਉੱਥੇ ਉਹਦੇ ਜਿਹੜਾ ਉਹਦੇ ਤੇ ਖਰਚਾ ਕੀਤਾ ਗਿਆ ਪੈਸਾ ਉਹਦਾ ਦੱਸ ਰਿਹਾ। ਗੱਲ ਇਹ ਹੈ ਕਿ ਸਮੁੱਚੇ ਹਿੰਦੁਸਤਾਨ ਦਾ ਜਿਹੜਾ ਓਲੰਪਿਕ ਦੇ ਵਿੱਚ ਮੰਡਲ ਗਿਆ ਹੈ ਉਹਦੇ ਉੱਤੇ ਕਿੰਨਾ ਖਰਚਾ ਹੋਇਆ। ਅਗਰ ਕਿਸੇ ਨੇ ਇਹ ਪੁੱਛਿਆ ਹੁੰਦਾ ਕਿ ਤੁਸੀਂ ਕੁਸ਼ਤੀ ਸੰਘ ਦੇ ਉੱਤੇ ਕਿੰਨਾ ਕੀਤਾ, ਬਾਕੀ ਤੇ ਕਿੰਨਾ ਕੀਤਾ, ਤੇ ਉਸਨੂੰ ਤਾਂ ਇਹ ਦੱਸਣਾ ਬਣਦਾ ਸੀ। ਗੱਲ ਇਹ ਹੈ ਕਿ ਉਹਨਾਂ ਨੇ ਸਾਡੇ ਜਿਸ ਤਰੀਕੇ ਦੇ ਨਾਲ ਦੇਖੋ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਯੂਰਪੀਅਨ ਯੂਨੀਅਨ ਦਾ ਔਰ ਸਮੁੱਚੇ ਜਿਹੜੇ ਵੈਸਟ ਵਰਲਡ ਦਾ ਇੱਕ ਗਲਬਾ ਹੈ, ਤੇ ਉਨ ਉਸ ਗਲਬੇ ਨੂੰ ਤੋੜਨ ਲਈ, ਉਹਦੇ ਲਈ ਫਾਈਟ ਕਰਨ ਦੇ ਲਈ ਸਾਡੀ ਜਿਹੜੀ ਓਲੰਪਿਕ ਐਸੋਸੀਏਸ਼ਨ ਕਿੰਨਾ ਕੁ ਸੀਰੀਅਸਲੀ ਉਹਦੇ ਨਾਲ ਲੜ ਰਹੀ ਹੈ, ਉਹਨਾਂ ਰੂਲਸ ਦੇ ਨੂੰ ਕਿਸ ਤਰੀਕੇ ਨਾਲ ਉਹ ਡਿਫਰੈਂਟ ਉਹ ਜਿਹੜਾ ਹੈ ਦੇਖ ਰਹੀ ਹੈ। ਦੂਜੀ ਗੱਲ ਇਹ ਹੈ ਕਿ ਐਡਾ ਵੱਡਾ ਪ੍ਰਧਾਨ ਜਿਹੜਾ ਉਹ ਜਿਹੜਾ ਖੇਡ ਮੰਡਲ ਹੈ ਉਹਦੇ ਨਾਲ ਗਿਆ, ਓਲੰਪਿਕ ਐਸੋਸੀਏਸ਼ਨ ਦੀ ਪ੍ਰਧਾਨ ਪੀਟੀ ਊਸ਼ਾ ਉੱਥੇ ਹੈ, ਹੋਰ ਉਹਦੇ ਜਿਹੜੇ ਜਿਹੜੇ ਉਹਦੇ ਸਾਰੇ ਦੇ ਸਾਰੇ ਉਹਦੇ ਡਾਈਟ ਵਾਲੇ, ਉਹਦੇ ਜਿਹੜੇ ਸਾਡੇ ਡਾਕਟਰਸ ਹੁੰਦੇ ਆ, ਸਾਰਾ ਕੁਝ ਉੱਥੇ ਹੈ। ਜਦੋਂ ਉਹ ਸੈਮੀ ਫਾਈਨਲ ਦੇ ਵਿੱਚ ਪੰਜਾਹ ਕਿਲੋ weight ਦੇ ਵਿੱਚ ਜਿਹੜਾ ਹੈ ਪਾਰ ਕਰ ਗਈ ਹੈ ਤੇ ਅਗਲੇ ਦਿਨ ਉਸਨੇ ਦੂਜੀ ਕੁਸ਼ਤੀ ਲੜਨੀ ਹੈ ਤੇ ਇੱਕੋ ਰਾਤ ਦੇ ਵਿੱਚ ਤਿੰਨ ਕਿਲੋ ਭਾਰ ਵਧਣਾ, ਇਹ ਬੜਾ ਹੀ ਆਪਣੇ ਆਪ ਦੇ ਵਿੱਚ ਕੁਐਸਚਨ ਮਾਰਕ ਹੈ। ਕਿਉਂਕਿ ਗੱਲ ਇਹ ਹੈ ਕਿ ਬਿਨਾਂ ਜਿਹੜੀ ਸਾਡੀ ਮਹਿਲਾ ਰੈਸਲਰ ਹੈ ਉਸਦੇ ਨਾਲ ਪਿਛਲੇ ਇੱਕ ਡੇਢ ਸਾਲ ਤੋਂ, ਦੋ ਸਾਲ ਤੋਂ ਹੀ ਨਹੀਂ, ਪਿਛਲੇ ਚਾਰ ਪੰਜ ਸਾਲਾਂ ਤੋਂ ਕੁਸ਼ਤੀ ਸੰਘ ਦੇ ਵਿੱਚ ਉਸਦੇ ਨਾਲ ਜ਼ਿਆਦਤੀਆਂ ਹੁੰਦੀਆਂ ਰਹੀਆਂ। ਉਹ ਜਿਸ ਤਰੀਕੇ ਨਾਲ ਤਰਵੰਜਾ ਕਿਲੋ weight ਦੇ ਵਿੱਚ ਇੱਕ ਹੋਰ ਲੜਕੀ ਨੂੰ ਭੇਜ ਦਿੱਤਾ ਗਿਆ ਤੇ ਉਹ ਪਹਿਲੀ ਪਾਰੀ ਦੇ ਵਿੱਚ ਹੀ ਦਸ ਜ਼ੀਰੋ ਦੇ ਨਾਲ ਹਾਰ ਗਈ।
ਵੈਸੇ ਤਾਂ weight ਦੇ ਵਿੱਚ ਮਤਲਬ ਇਹ ਇੱਕ ਇਕੱਲਾ ਮਾਮਲਾ ਫੋਗਾਟ ਦਾ ਨਹੀਂ, ਕਈ ਹੋਰ ਦੇਸ਼ਾਂ ਦੀਆਂ ਲੜਕੀਆਂ ਹੈਗੀਆਂ, ਰੈਸਲਰ ਹੈਗੀਆਂ, ਜਿਹੜੀਆਂ ਪਹਿਲਾਂ ਵੱਧ weight 'ਚ ਖੇਡਦੀਆਂ ਰਹੀਆਂ, ਬਾਅਦ 'ਚ ਉਹਨਾਂ ਨੇ ਆਪਣਾ weight ਘਟਾ ਕੇ ਜਿਹੜਾ ਦੂਜੇ ਗੇਟ 'ਚ ਵੀ ਖੇਡੀਆਂ।
ਤੇ
ਇਵੇਂ ਅਮਰੀਕਾ ਦੀ ਜਿਹੜੀ ਲੜਕੀ ਸੀ, ਉਹਨੇ ਵੀ ਦੋ ਸਾਲ ਪਹਿਲਾਂ ਇਹ ਤਿਆਰੀ ਕੀਤੀ, ਉਹ ਵੀ ਤਰਵੰਜਾ ਕਿਲੋ 'ਚ ਖੇਡਦੀ ਸੀ, ਉਹ ਵੀ ਪੰਜਾਹ ਕਿਲੋ ਦੇ ਵਿੱਚ ਆਈ।
ਨਹੀਂ, ਮੈਂ ਗੱਲ ਜੰਮੂ ਜੀ ਇਹ ਕਹਿ ਰਹੀ ਹਾਂ ਕਿ ਇਹ ਸਾਡੇ, ਕਿਉਂਕਿ ਸਾਡੀ ਇਸ ਜਿਹੜੀ ਸਿਲੈਕਸ਼ਨ ਕਮੇਟੀ ਸੀ ਉਹਨੇ ਇਹਨੂੰ ਨਹੀਂ ਪਾਰ ਕੀਤਾ ਉਹਦੇ ਵਿੱਚ, ਤਾਂ ਉਹ ਤਰਵੰਜਾ ਕਿਲੋ ਚ ਕਰ ਸਕਦੇ ਸੀ, ਉਹਨੂੰ ਫੇਰ ਹਾਰ ਕੇ ਪੰਜਾਹ ਕਿਲੋ ਦੇ ਵਿੱਚ ਆਪਣੇ ਆਪ ਨੂੰ ਉਹਦੇ ਵਿੱਚ ਭੇਜਣਾ ਪਿਆ। ਸੋ ਫਿਰ ਵੀ ਉਸਨੇ ਬਹੁਤ ਚੰਗਾ ਪਰਫਾਰਮ ਕੀਤਾ। ਅਸੀਂ ਇਹ ਮੈਂ ਇੱਕ ਮਹਿਲਾ ਫੈਡਰੇਸ਼ਨ ਦੀ ਸੈਕਟਰੀ ਹੋਣ ਦੇ ਨਾਤੇ ਕਹਿੰਦੀ ਕਿ ਅੱਜ ਸਾਰੀਆਂ ਔਰਤਾਂ ਉਹਦੇ ਨਾਲ ਉਦਾਸ ਨੇ, ਪਰ ਇਹ ਉਦਾਸ ਹੋਣ ਦੀ ਗੱਲ ਨਹੀਂ, ਇਹ ਇੱਕ ਸੰਗਰਾਮ ਹੈ, ਇਹ ਜਦੋਜਹਿਦ ਹੈ, ਉਹ ਪਿਛਲੇ ਕਈ ਸਾਲਾਂ ਤੋਂ ਲੜਦੀ ਆ ਰਹੀ ਹੈ। ਅੱਜ ਵੀ ਸਾਰੀਆਂ ਹੀ ਮਹਿਲਾ ਜਿਹੜੀਆਂ ਸੰਸਥਾਵਾਂ ਦੀਆਂ ਔਰਤਾਂ ਨੇ ਉਹਦੇ ਨਾਲ ਨੇ, ਕਿਉਂਕਿ ਉਹਦੇ ਨਾਲ ਜਿਹੜੀ ਜ਼ਿਆਦਤੀ ਹੋਈ ਹੈ, ਜਿਹੜੀ ਉਹਦੇ ਨਾਲ, ਕਿਉਂਕਿ ਜ਼ਿਆਦਤੀ ਇਸ ਕਰਕੇ ਅਸੀਂ ਕਹਿ ਰਹੇ ਹਾਂ, ਬਹੁਤ ਸਾਰੇ ਲੋਕ ਕਹਿ ਰਹੇ ਆ ਪੋਲਿਟਿਕਸ ਦੀ ਗੱਲ ਨਹੀਂ ਹੈ, ਇਹ ਸੌ ਗ੍ਰਾਮ weight, ਸੌ ਗ੍ਰਾਮ weight ਕਿੰਨਾ ਹੁੰਦਾ ਹੈ, ਉਹਦੇ ਨਾਲ ਜਿਹੜਾ ਗਿਆ ਦਲ ਹੈ ਉਹਦੀ ਡਿਊਟੀ ਕੀ ਸੀ ਕਿ ਉਹਨੂੰ ਅਸੀਂ ਕਿਸ ਤਰੀਕੇ ਦੇ ਨਾਲ ਅਸੀਂ ਅਗਲੇ ਦਿਨ ਤਿਆਰ ਕਰਨਾ ਹੈ, ਉਹਦਾ ਮਾਨਸਿਕ ਮਨੋਬਲ ਉੱਪਰ ਤੇਜ਼ ਕਰਨਾ ਹੈ, ਇਹ ਸਾਰੀਆਂ ਚੀਜ਼ਾਂ ਕਿਉਂਕਿ ਉਹਦੇ ਨਾਲ ਪਹਿਲਾਂ ਤੋਂ ਜ਼ਿਆਦਤੀ ਹੋ ਰਹੀ ਹੈ, ਇਸ ਕਰਕੇ ਲੋਕ ਉਧਰ ਕਿੰਤੂ ਪਰੰਤੂ ਕਰ ਰਹੇ ਹੈ। ਪਰ ਉਸਨੇ ਜਿਹੜੀ ਬਿਆਸੀ ਵਾਰ ਦੀ ਜੇ ਜਿਹੜੀ ਕੁਸ਼ਤੀ ਜਿਹੜੀ ਪਹਿਲਵਾਨ ਸੀ ਉਹਨੂੰ ਹਰਾ ਦਿੱਤਾ ਹੈ ਅਖਾੜੇ ਦੇ ਵਿੱਚ ਜਾ ਕੇ, ਇੱਕ ਤਰੀਕੇ ਨਾਲ ਉਹ ਗੋਲਡ ਮੈਡਲ ਦੀ ਹੀ ਜਿਹੜੀ ਹੱਕਦਾਰ ਹੈ। ਇਹ ਭਾਵੇਂ ਟੈਕਨੀਕਲਟੀਜ਼ ਕਰਕੇ ਉਸਨੂੰ ਕੋਈ ਮੈਡਲ ਨਾ ਦਿੱਤਾ ਗਿਆ ਹੋਵੇ, ਇਹ ਬੜੀ ਸਾਨੂੰ ਜਿਹੜੀ ਹੈ ਬੜੀ ਸੋਚਣ ਦੀ ਘੜੀ ਹੈ ਕਿ ਸਾਡਾ ਪ੍ਰਾਈਮ ਮਿਨਿਸਟਰ ਪਹਿਲਾਂ ਉਹਨੂੰ ਫੋਨ ਨਹੀਂ ਕਰਦਾ, ਜਦੋਂ ਉਹ ਹਾਰ ਜਾਂਦੀ ਉਹਨੂੰ ਕੱਢ ਦਿੱਤਾ ਜਾਂਦਾ, ਉਦੋਂ ਉਹ ਮਗਰਮੱਛ ਦੇ ਹੰਝੂ ਵਹਾਉਂਦੇ ਨੇ। ਸੋ ਇਸ ਕਰਕੇ ਜਿਹੜੀ ਉਹਦੀ ਸਟਰਗਲ ਹੈ ਉਹਦੇ ਨਾਲ ਸਾਰੀਆਂ ਔਰਤਾਂ ਖੜੀਆਂ ਨੇ, ਸਾਰਾ ਹਿੰਦੁਸਤਾਨ ਖੜਾ ਹੈ।
ਚਲੋ ਜੀ, ਇੱਕ ਗੱਲ ਦੱਸੋ, ਇਹਦੇ ਪਿੱਛੇ ਜੇ ਕੋਈ ਕਨਸਪੀਰੇਸੀ ਹੈ, ਕੀ ਇਹ ਕਨਸਪੀਰੇਸੀ ਬੇਨਕਾਬ ਹੋ ਜਾਏਗੀ? ਇਹਨੂੰ ਐਕਸਪੋਜ਼ ਕਰ ਦਿੱਤਾ ਜਾਵੇਗਾ? ਮਾਮਲਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪਹਿਲਾਂ ਰਾਜ ਸਭਾ 'ਚ ਵੀ ਉੱਠਿਆ, ਲੋਕ ਸਭਾ 'ਚ ਵੀ ਉੱਠਿਆ, ਤਾਂ ਲੱਗਦਾ ਵੀ ਜੇ ਕੋਈ ਸਾਜ਼ਿਸ਼ ਦਾ ਮਾਮਲਾ ਹੋਇਆ ਤੇ ਬਾਹਰ ਆ ਜਾਏਗਾ?
ਮੇਰਾ ਨਹੀਂ ਖਿਆਲ, ਜਿਸ ਤਰ੍ਹਾਂ ਦੇ ਹਿੰਦੁਸਤਾਨ ਦੇ ਹਾਲਾਤ ਨੇ, ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਲੜਨਾ ਹੈ, ਅਗਰ ਉਹੀ ਮਨ ਦੇ ਵਿੱਚ ਮੈਲ ਲੈ ਕੇ ਉਹੀ ਜਿਹੜਾ ਹੈ ਉਹਦੇ ਨਾਲ ਖੜੇ ਨਹੀਂ ਹੋ ਰਹੇ, ਉਹਨਾਂ ਵੱਲੋਂ ਹੀ ਜੇ ਸਾਜ਼ਿਸ਼ ਹੈ, ਕਿਉਂਕਿ ਦੋ ਪੱਧਰਾਂ ਦੇ ਉੱਤੇ ਜਿਹੜੀ ਹੈ ਇਹ ਦੇਖੀ ਜਾਣੀ ਹੈ ਕਿ ਹਿੰਦੁਸਤਾਨ ਦੇ ਵਿੱਚ ਕਿਹੜੇ ਲੋਕਾਂ ਨੇ ਸਾਜ਼ਿਸ਼ ਕੀਤੀ ਔਰ ਉੱਥੇ ਜਾ ਕੇ ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਜਿਹੜਾ ਹੋਇਆ, ਕਿਉਂਕਿ ਜਿਹੜਾ ਖਿਡਾਰੀ ਹੈ ਉਹ ਆਪਣੀ ਖੇਡ ਦੇ ਉੱਤੇ ਉਹ ਬਹੁਤ ਸਾਰੇ ਦਬਾਵਾਂ ਚੋਂ ਗੁਜ਼ਰਦਾ ਹੈ, ਖਾਸ ਕਰਕੇ ਓਲੰਪਿਕਸ ਦੇ ਵਿੱਚ ਆਖਰੀ ਗੋਲਡ ਮੈਡਲ ਲਈ ਉਹਨੇ ਲੜਨਾ ਹੈ ਤੇ ਉਹਦੇ ਉੱਤੇ ਮਾਨਸਿਕ ਦਬਾਅ ਵੀ ਹੈ, ਸਰੀਰਕ ਦਬਾਅ ਵੀ ਹੈ। ਜਿਸ ਤਰੀਕੇ ਨਾਲ ਬਹੁਤ ਸਾਰੀਆਂ ਖਬਰਾਂ ਫਟਾਫਟ ਆ ਰਹੀਆਂ ਮੀਡੀਆ 'ਚ ਕਿ ਉਹਨੇ ਪਾਣੀ ਨਹੀਂ ਪੀਤਾ, ਉਹਦੇ ਵਾਲ ਕੱਟੇ ਗਏ, ਉਹਦੇ ਇਹ ਕੀਤਾ, ਇਹ ਸਾਰੇ ਕੁਛ ਤਾਂ ਉਹ ਮੀਡੀਆ 'ਚ ਦੇ ਰਹੇ ਆ। ਬਾਕੀ ਉਹਨਾਂ ਨੇ ਕੀ ਕੀਤਾ, ਉਹਦੀ ਡਾਈਟ ਚਾਰਟ ਦੇ ਵਿੱਚ ਕੀ ਹੋਇਆ, ਉਹਦੇ ਮੈਡੀਕਲ ਦਾ ਕੀ ਹੋਇਆ, ਮੇਰਾ ਨਹੀਂ ਖਿਆਲ ਕਿ ਜਿਹੜਾ ਹੈ ਇਹ ਗੱਲ ਬਾਹਰ ਨਿਕਲੇਗੀ। ਕੋਈ ਵੱਡੀ ਇਨਵੈਸਟੀਗੇਸ਼ਨ ਏਜੰਸੀ ਹੋਏਗੀ, ਉਹ ਵੀ ਬਾਹਰੋਂ ਇੰਡੀਪੈਂਡੈਂਟ, ਸ਼ਾਇਦ ਉਹ ਇਹਨਾਂ ਮੁੱਦਿਆਂ ਦੇ ਉੱਤੇ ਜਿਹੜਾ ਹੈ ਗੱਲ ਕਰੇ। ਪਿੱਛੇ ਜੇ ਇੱਕ ਸਾਡਾ ਜਿਹੜਾ ਪੈਰਾ ਓਲੰਪਿਕਸ ਦੇ ਵਿੱਚ ਗੋਲਡ ਮੈਡਲ ਲੈ ਕੇ ਆਇਆ ਬੰਦਾ, ਸਾਡੇ ਹਿੰਦੁਸਤਾਨ ਦਾ ਹਾਲ ਇਹ ਹੈ ਕਿ ਉਹ ਅਠਾਰਾਂ ਸਾਲ ਉਸ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਤੇ ਜਦੋਂ ਉਸਨੇ ਆਪਣੇ ਆਪ ਨੂੰ, ਉਹਦੇ ਤੇ ਇੱਕ ਫਿਲਮ ਵੀ ਬਣੀ ਜਿਹੜੀ ਹੈ, ਤਾਂ ਜਦੋਂ ਉਸਨੇ ਆਪਣੇ ਆਪ ਨੂੰ ਕਿਹਾ ਕਿ ਨਹੀਂ, ਮੈਨੂੰ ਗੋ ਜਿਹੜਾ ਹੈ ਇੱਕ ਅਰਜਨ ਅਵਾਰਡ ਚਾਹੀਦਾ ਤਾਂ ਕਿ ਮੇਰੇ ਪਿੰਡ ਦੀ ਸੜਕ ਬਣੇ, ਫਿਰ ਲੋਕਾਂ ਨੇ ਉੱਥੋਂ ਓਲੰਪਿਕਸ ਦੇ ਵਿੱਚ ਉਹਦਾ ਰਿਕਾਰਡ ਕਢਾਇਆ ਤੇ ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਵੀ ਇਹ ਸਾਡੇ ਦੇਸ਼ ਦਾ ਪੈਰਾ ਜਿਹੜਾ ਜਿਹੜੀ ਸਾਡੀ ਓਲੰਪਿਕ ਹੈ, ਉਸ ਦੇ ਵਿੱਚ ਉਸਨੇ ਜਿਹੜਾ ਹੈ ਫ੍ਰੀ ਸਟਾਈਲ ਜਿਹੜਾ ਸਵਿਮਿੰਗ ਦੇ ਵਿੱਚ ਗੋਲਡ ਮੈਡਲ ਲਿਆ। ਸੋ ਇਸ ਤਰ੍ਹਾਂ ਦੀ
ਤੇ ਮੇਰੇ ਖਿਆਲ ਮੇਰਾ ਖਿਆਲ ਭਾਰਤ ਨੂੰ ਇੱਕ ਹੀ ਗੋਲਡ ਆਉਣ ਦੀ ਆਸ ਸੀਗੀ, ਉਹ vinesh phogat ਤੋਂ ਸੀ, ਉਹ ਵੀ ਰਹਿ ਗਈ। ਹੁਣ ਤੱਕ ਜਿੰਨੇ ਵੀ ਮੁਕਾਬਲੇ ਹੋਏ ਆ, ਇੱਕ ਸਿਲਵਰ ਮਿਲਿਆ ਨੀਰਜ ਚੋਪੜਾ ਤੋਂ, ਬਾਕੀ ਜਿਹੜੇ ਆ ਕਾਂਸੀ ਦੇ ਤਮਗੇ ਨੇ।
ਬ੍ਰੌਂਜ਼ ਬ੍ਰੌਂਜ਼ ਨੇ।
ਤੇ ਹਾਂਜੀ,
ਇੱਕ ਸੌ ਚਾਲੀ ਕਰੋੜ ਦਾ ਦੇਸ਼ ਹੈ ਜੰਮੂ ਜੀ, ਜਿਹਦੀ ਅਸੀਂ ਵਿਸ਼ਵ ਗੁਰੂ ਬਣਨ ਦੀ ਗੱਲ ਕਰ ਰਹੇ ਹਾਂ। ਅਸੀਂ ਕਹਿ ਰਹੇ ਹਾਂ ਕਿ ਸਾਡੀ ਇਕਨੋਮੀ ਇੰਨੀ ਵੱਡੀ ਹੈ ਤੇ ਛੋਟੇ ਛੋਟੇ ਮੁਲਕ ਜਿਹੜੇ ਨੇ, ਕਿਊਬਾ ਵਰਗੇ ਮੁਲਕ ਦੇ ਤੁਸੀਂ ਉਹਦੇ ਜਿਹੜਾ ਹੈ, ਜਿਹੜਾ ਬੜਾ ਛੋਟਾ ਮੁਲਕ ਹੈ, ਜਿਸ ਦਾ ਜਿਹੜਾ ਹੈ ਚੀਚੀ ਜਿਹੜਾ ਹੈ ਪੈਰ ਦੇ ਜਿਹੜਾ ਸਰੀਰ ਦੇ ਪੈਰ ਦੇ ਪੰਜੇ ਵਰਗਾ, ਇੱਕ ਜਾਨਵਰ ਦੇ ਪੰਜੇ ਵਰਗਾ ਮੁਲਕ ਹੈ ਛੋਟਾ ਜਿਹਾ, ਉਹ ਗੋਲਡ ਤੇ ਉਹ ਕਿੰਨੇ ਜਿਹੜਾ ਹੈ ਸਿਲਵਰ ਲੈ ਕੇ ਜਾ ਚੁੱਕਿਆ ਹੈ। ਸੋ ਇਸ ਕਰਕੇ ਸਾਡੀ ਜਿਹੜੀ, ਅਸੀਂ ਤਾਂ ਪਾਕਿਸਤਾਨ ਤੋਂ ਵੀ ਪਿੱਛੇ ਰਹਿ ਗਏ, ਪਾਕਿਸਤਾਨ ਵੀ ਸਾਡੇ ਤੋਂ ਅੱਗੇ ਨਿਕਲ ਗਿਆ। ਸੋ ਇਹ ਕੇਵਲ ਇਹ ਅੱਜ ਦੀ ਗੱਲ ਨਹੀਂ ਹੈ, ਇਹਦੇ ਲਈ ਨਾ ਸਾਡੀਆਂ ਸਰਕਾਰਾਂ ਪੈਸਾ ਖਰਚਦੀਆਂ ਨੇ, ਇਹ ਕੋਈ ਪਲੈਨਿੰਗ ਜਿਹੜੀ ਹੈ ਇਹ ਇੱਕ ਸਾਲ ਦੋ ਸਾਲ ਦੀ ਨਹੀਂ ਹੁੰਦੀ, ਇਹ ਘੱਟੋ ਘੱਟ ਦਸ ਪੰਦਰਾਂ ਵੀਹ ਸਾਲਾਂ ਦੀ ਪਲੈਨਿੰਗ ਤੋਂ ਬਾਅਦ ਜਿਹੜੇ ਖਿਡਾਰੀ ਤਿਆਰ ਹੁੰਦੇ ਨੇ। ਇਹਦੇ ਲਈ ਅਸੀਂ ਇਹ ਜ਼ਰੂਰ ਕਹਾਂਗੇ ਕਿ ਕਿਸੇ ਜ਼ਮਾਨੇ ਦੇ ਵਿੱਚ ਜਿਹੜੀ ਹੁੱਡਾ ਗਵਰਨਮੈਂਟ ਸੀ, ਉਸਨੇ ਕੌਨਸ਼ੀਅਸਲੀ ਹਰਿਆਣੇ ਦੇ ਵਿੱਚ ਕੁਸ਼ਤੀ ਨੂੰ ਪ੍ਰੋਤਸਾਹਨ ਦਿੱਤਾ। ਫਿਰ ਲਗਾਤਾਰ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਪਰਸਨਲ ਯਤਨ ਵੀ ਹੋਏ ਔਰ ਸਰਕਾਰ ਨੇ ਵੀ ਯਤਨ ਕੀਤੇ। ਸੋ ਉਹਦੇ ਵਿੱਚੋਂ ਇਹ ਹੌਲੀ ਹੌਲੀ ਜਿਹੜੇ ਚਾਹੇ ਲੜਕਿਆਂ ਦੇ ਵਿੱਚ ਹੋਏ ਚਾਹੇ ਲੜਕੀਆਂ ਦੇ ਵਿੱਚ ਹੋਏ, ਰੈਸਲਰ ਦੇ ਵਿੱਚ ਜਿਹੜਾ ਹੈ ਹਰਿਆਣੇ ਨੇ ਥੋੜਾ ਨਾਮ ਬਣਾਉਣ ਦਾ ਹਿੰਦੁਸਤਾਨ ਦੀ ਕੋਸ਼ਿਸ਼ ਕੀਤੀ, ਪਰ ਅਨਫੋਰਚੂਨੇਟ ਹੈ ਕਿ ਇਹ ਗੋਲਡ ਜਿਹੜਾ ਇਸ ਦੇ ਰਾਹੀਂ ਆਉਣਾ ਸੀ, ਇੱਕ ਸੌੜੀ ਸਿਆਸਤ ਦਾ ਇਹ ਸ਼ਿਕਾਰ ਹੋ ਗਈ ਸਾਡੀ ਬੱਚੀ। ਪਰ ਉਹਦੇ ਹੌਸਲੇ ਬੁਲੰਦ ਨੇ, ਉਹ ਉਸਨੇ ਸਟਰਗਲ ਕੀਤੀ ਹੈ, ਉਹ ਗੋਲਡ ਪਹਿਲਾਂ ਸੀ, ਹੁਣ ਵੀ ਗੋਲਡ ਹੈ ਤੇ ਗੋਲਡ ਰਹੇਗੀ। ਮੇਰਾ ਖਿਆਲ ਹੈ ਇਹ ਖੇਡਾਂ ਦੇ ਇਤਿਹਾਸ ਦੇ ਵਿੱਚ ਇਹ ਹਿੰਦੁਸਤਾਨ ਦੇ ਲਈ ਵੀ ਤੇ ਵੈਸੇ ਔਰਤਾਂ ਦੇ ਲਈ ਵੀ ਇਹ ਬਹੁਤ ਵੱਡੀ ਜਿਹੜੀ ਹੈ ਇੱਕ ਚੁਣੌਤੀ ਵੀ ਹੈ ਤੇ ਇੱਕ ਇਹ ਔਰਤਾਂ ਦੇ ਪਿੱਛੇ ਜਾਣ ਦੀ ਗੱਲ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਹਿੰਦੁਸਤਾਨ ਸਾਜ਼ਿਸ਼ਾਂ ਹੁੰਦੀਆਂ ਰਹੀਆਂ ਤੇ ਹੁਣ ਉਹ ਉਸਦਾ ਹੋ ਗਈ। ਪਰ ਉਸਦੀ ਜਦੋਜਹਿਦ, ਉਹਦੀ ਕਰਮਠ ਸਾਧਨਾ, ਉਸਦਾ ਜਿਹੜਾ ਹੈ ਉਸਨੂੰ ਸਾਰਾ ਸੰਸਾਰ, ਸਾਰੀਆਂ ਔਰਤਾਂ ਸਜਦਾ ਕਰਦੀਆਂ।
ਸੋ ਢਿੱਲੋਂ ਜੀ, ਸ਼ੋਅ 'ਚ ਸ਼ਾਮਲ ਹੋਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।